ਨਵਾਬ ਲਾਗਦੇ ਪਿੰਡ ਵਜੀਤਪੁਰ ਵਿਖੇ ਪਿੰਡ ਵਾਸੀ ਵੈਦ ਗੁਰਜੀਤ ਸਿੰਘ ਜੀ ਦੀ ਪਹਿਲ ਕਦਮੀ ਦੇ ਚਲਦਿਆਂ ਪਿੰਡ ਨੂੰ ਹਰਿਆ-ਭਰਿਆ ਰੱਖਣ ਦੇ ਜ਼ਿਲ੍ਹਾ ਯੂਸਨ ਬੋਰਡ ਦੇ ਚੇਅਰਮੈਨ ਜਸਬੀਰ ਸਿੰਘ ਜੱਸੀ ਸੋਹੀਆਵਾੜਾ ਦੇ ਸਦਕਾ ਸੈਂਕੜੇ ਬੂਟੇ ਲਗਾਏ ਗਏ ਇਹ ਬੂਟੇ ਸਕੂਲ ਅਤੇ ਪਿੰਡ ਦੇ ਆਲੇ-ਦੁਆਲੇ ਤੋਂ ਇਲਾਵਾ ਹਰ ਘਰ ਦੇ ਵਿੱਚ ਬੂਟਾ ਲਗਾਇਆ ਗਿਆ ਇਹ ਬੂਟੇ ਫੁੱਲਦਾਰ ਸ਼ਾਨਦਾਰ ਅਤੇ ਫਲਦਾਰ ਬੂਟੇ ਲਗਾਏ ਗਏ ਪਿੰਡ ਵਾਸੀਆਂ ਦੀ ਸੋਚ ਸੀ ਕਿ ਦਿਨੋਂ-ਦਿਨ ਜੋ ਤਾਪਮਨ ਵਧ ਰਿਹਾ ਹੈ ਉਸ ਨੂੰ ਵੇਖਦਿਆਂ ਹੋਇਆ ਸੀ ਪੰਜਾਬ ਸਰਕਾਰ ਦੇ ਯਤਨਾਂ ਦੇ ਤਹਿਤ ਇਹ ਬੀੜਾ ਚੁੱਕਿਆ ਹੈ ਤਾਂ ਜੋ ਵਾਤਾਵਰਨ ਸਾਫ਼ ਰਹੇ ਦੇਖੋ ਜੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਗਵਾਹੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੀ ਚ ਲਹਿਰ ਚੱਲ ਰਹੀ ਹੈ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਅਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾ ਰਹੇ ਹਨ ਸ਼ਹਿਰਾਂ ਦੇ ਵਿੱਚ ਲਗਾਏ ਜਾ ਰਹੇ ਹਨ ਤੇ ਇਸੇ ਲੜੀ ਦੇ ਤਹਿਤ ਸਾਡੇ ਨਾਬਾ ਹਲਕੇ ਦੇ ਪਿੰਡ ਵਜੀਤਪੁਰ ਵਿਖੇ ਬੈਦ ਗੁਰਜੀਤ ਸਿੰਘ ਅਤੇ ਭੈਣ ਸੁਨੀਤਾ ਰਾਣੀ ਦੀ ਅਗਵਾਈ ਦੇ ਹੇਠ ਸਰਪੰਚ ਦਰਸ਼ਨ ਸਿੰਘ ਸਾਡੇ ਆਮਾਦੀ ਪਾਰਟੀ ਦੇ ਵਲੰਟੀਅਰ ਸਰਜੀਤ ਸਿੰਘ ਬਾਈਬਾਤੇ ਹੋਰ ਬਹੁਤ ਸਾਰੇ ਸਾਥੀ ਹੈਡਮਾਸਟਰ ਆਪਣੇ ਸਤਪਾਲ ਸਿੰਘ ਜੀ ਤੇ ਪੂਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਬੂਟੇ ਲਾਏ ਜਾ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਵੀ ਨਾਲ ਜਾਲੀਦਾਰ ਜਿਹੜਾ ਉਹ ਲਾਇਆ ਜਾ ਰਿਹਾ ਸਕੰਜਾ ਤਾਂ ਜੋ ਇਹ ਬੂਟੇ ਖਰਾਬ ਨਾ ਹੋ ਸਕਣ ਤੇ ਮੇਰੀ ਸਮੁੱਚੇ ਪੰਜਾਬ ਵਾਸੀਆਂ ਨੂੰ ਵੀ ਤੇ ਇਸ ਦੇ ਉੱਤੇ ਨੌਜਵਾਨਾਂ ਨੂੰ ਵੀ ਬੇਤੀ ਆ ਦੀਪਾ ਬਾਤੋ ਬਾਤ ਜਿਹੜੇ ਬੂਟੇ ਲਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਖਤ ਬਣ ਕੇ ਸਾਨੂੰ ਆਪਣੀ ਆਕਸੀਜਨ ਪੈਦਾ ਦੇਣ ਤੇ ਸਾਡੇ ਲਈ ਸਹਾਇ ਹੋਣ ਸਾਡੀਆਂ ਪੀੜ੍ਹੀਆਂ ਦੇ ਲਈ ਸਹਾਇ ਹੋਣ ਕਿਉਂਕਿ ਜੋ ਅੱਜ ਦਾ ਸਮਾਜ ਚੱਲ ਰਿਹਾ ਬੜਾ ਭਿਆਨਕ ਚੱਲ ਰਿਹਾ ਹਰ ਇੱਕ ਇਨਸਾਨ ਜਿਹੜਾ ਬਿਮਾਰੀਆਂ ਦੇ ਵਿੱਚ ਘਿਰਿਆ ਘਿਰਿਆ ਤਾਂ ਕਿਉਂਕਿ ਅਸੀਂ ਰੁੱਖਾਂ ਦੀ ਕਟਾਈ ਤਾਂ ਕਰੀ ਗਈਆਂ ਹਲੇ ਤੱਕ ਕਿਸੇ ਨੇ ਉਪਰਾਲਾ ਨਹੀਂ ਕਰਿਆ ਹੈਗਾ ਰੁੱਖ ਲਗਾਉਣ ਦਾ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਵੱਡੀ ਲਹਿਰ ਚਲਾਈ ਹੈ ਜਿਸ ਦਾ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਇਹ ਲਹਿਰ ਵਧਫੁੱਲ ਰਹੀ ਹੈ ਤੇ ਥਾਂ ਥਾਂ ਤੇ ਪਿੰਡਾਂ ਦੇ ਵਿੱਚ ਇਹ ਖਾਲੀ ਜਾਗਾ ਤੇ ਜਿਹੜੇ ਬੂਟੇ ਵੀ ਲਗਾਏ ਰਹੇ ਨੇ ਸਰਕਾਰ ਵੱਲੋਂ ਵੀ ਸਮਾਜ ਸੇਵੀ ਜਥੇਬੰਦੀਆਂ ਵੀ ਲਾ ਰਹੀਆਂ ਨੇ ਤੇ ਮੇਰੀ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ ਕਿ ਜਿਵੇਂ ਅੱਜ ਪਿੰਡ ਵਜੀਦਪੁਰ ਦੇ ਵਿੱਚ ਪ੍ਰਾਰਲਾ ਕਰਿਆ ਆਪਾਂ ਪਿੰਡ ਪਿੰਡ ਆਪਣੇ ਜਿੱਥੇ ਵੀ ਖਾਲੀ ਥਾਂ ਹੈ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਬੂਟੇ ਲਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੀ ਬਿਮਾਰੀਆਂ ਤੋਂ ਛੁਟਕਾਰਾ ਪਾ ਸਕੀਏ ਸਾਨੂੰ ਸਾਰ ਸੁਤਰਾ ਬਾਤ ਆ ਬਰਨ ਜਿਹੜਾ ਉਹ ਮਰਸੀ ਚਾਰ ਹਫਤੇ ਜਿਮਨੀ ਚੋਣਾਂ ਵੀ ਨੇੜੇ ਆ ਰਹੀਆਂ ਨੇ ਸੁਵੇਰੇ ਬਾਦਲਾ ਅਗਰਾਲਾ ਬਾਦ ਚ ਪੂਰੀ ਸਰਕਾਰ ਵਿੱਚ ਕਿਸ ਤਰ੍ਹਾਂ ਦੇ ਦੇਖੋ ਤੁਸੀਂ ਦੇਖਿਆ ਹੀ ਆ ਵੀ ਜਲੰਧਰ ਦੇ ਵਿੱਚ ਜਿਹੜੀ ਜਿਮਨੀ ਚੋਣ ਸੀਗੀ ਆਮ ਆਦਮੀ ਪਾਰਟੀ ਨੇ ਵੱਡੇ ਮਾਰਜਿਨ ਨਾਲ ਜਿੱਤੇ ਕਿਉਂਕਿ ਭਗਵੰਤ ਮਾਨ ਜੀ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਦੀ ROI ਦੇ ਵਿੱਚ ਪੰਜਾਬ ਸਰਕਾਰ ਵੱਡੇ ਪੱਧਰ ਤੇ ਜਿਹੜੇ ਵਿਕਾਸ ਕੀਤੇ ਜਾ ਰਹੇ ਵੱਡੇ ਪੱਧਰ ਤੇ ਹੁਣ ਤੱਕ ਲੋਕਾਂ ਨੂੰ ਸੌਲਤਾ ਨਹੀਂ ਪਹਿਲੀ ਸਰਕਾਰਾਂ ਦੇ ਸੀਕੀਆਂ ਉਹ ਦਤੀਏ ਰਹੇ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਮਹੀਆ ਕਰਾ ਰਿਹਾ ਪੰਜਾਬ ਦੇ ਵਿੱਚ ਸਿਹਤ ਸਭਾਵਾਂ ਸਿੱਖਿਆ ਸਭਾਵਾਂ ਜਿਹੜੀਆਂ ਵਧੀਆ ਬਣਾਈਆਂ ਗਈਆਂ ਨੇ ਤੇ ਹੋਰ ਬਹੁਤ ਸਾਰੀਆਂ ਸੁਖ ਸੋਤ ਜਿਹੜੇ ਤੇਰੇ ਨੇ ਇਹਨਾਂ ਚਾਰੇ ਜਿਹੜੀਆਂ ਆਉਣ ਵਾਲੀਆਂ ਜਿਮਨੀ ਚੋਣਾਂ ਨੇ ਉਹਨਾਂ ਦੇ ਵਿੱਚ ਆਮ ਆਦੀ ਪਾਰਟੀ ਦੀ ਹੁੰਜਾ ਫਿਰ ਜਿਹੜੀ ਜਿੱਤ ਹੋਣ ਜਾ ਰਹੀ ਹੈ। ਸੰਗਲ ਨੌਂਦੀ ਜਿਲ੍ਹੇ ਮੁਹੰਮਦ ਜਾਂਸੀ ਨੂੰ ਕਿੰਨੇ ਦੇਖਦੇ ਹੋ? ਦੇਖੋ ਜੀ ਉਹ ਫਿਲਮ ਦੇ ਵਿੱਚ ਜਿੰਨਾ ਕਿ ਮੈਨੂੰ ਦੇਖਣ ਨੂੰ ਮਿਲਿਆ ਸੋਸ਼ਲ ਮੀਡੀਆ ਰਾਹੀਂ ਉਹਦੇ ਵਿੱਚ ਇਹ ਆ ਕਿ ਪੰਜਾਬ ਨੂੰ ਮੜਾ ਮੜਾ ਦਿਖਾਇਆ ਗਿਆ ਉਹਦੇ ਵਿੱਚ ਤੇ ਚੰਗਣਾ ਰਣੋਤ ਆ ਜਿਹੜੇ ਉਹ ਹਮੇਸ਼ਾ ਹੀ ਪੰਜਾਬ ਵਿਰੋਧੀ ਰਹੇ ਨੇ ਤੇ ਉਹਨਾਂ ਨੂੰ ਜਿਹੜੀਆਂ ਚੱਲਣ ਤੋਂ ਜਿਹੜਾ ਆਵਾਜ਼ ਆਉਣਾ ਚਾਹੀਦਾ ਐਮਪੀ ਬਣੇ ਨੇ ਤੇ ਉਹਨਾਂ ਨੂੰ ਇਹੋ ਜਿਹੀਆਂ ਜਿਹੜੀਆਂ ਚੱਲਣੇ ਉਹ ਨਹੀਂ ਚੱਲਣੇ ਚਾਹੀਦੇ ਕਿਉਂਕਿ ਹਰ ਸਟੇਟ ਆ ਉਹਦੀ ਆਪਣੀ ਜ਼ਿੰਮੇਵਾਰੀ ਹੁੰਦੀ ਤੇ ਹਰ ਸਟੇਟ ਆ ਜਿਹੜੀ ਉਹ ਇੱਕ ਕਦੇ ਵੀ ਨਹੀਂ ਚਾਹੁੰਦੀ ਕਿ ਕਿਸੇ ਵੀ ਸਟੇਟ ਦੇ ਵਿੱਚ ਕਦੇ ਮਾੜਾ ਹੋਵੇ ਪਰ ਜਿਹੜੇ ਕੰਗਨਾਲ ਰਣੋਤ ਨੇ ਉਹ ਪੰਜਾਬ ਦੇ ਨਾਲ ਪਤਾ ਨਹੀਂ ਕਿਉਂ ਇਹੋ ਜਿਹਾ ਵਿਰਤੋ ਕਰ ਰਹੇ ਨੇ ਪੰਜਾਬ ਨੂੰ ਜਾਣਬੁੱਝ ਕੇ ਉਹਨਾਂ ਦੀਆਂ ਜਿਹੜੀਆਂ ਬਾਰ ਬਾਰ ਕੋਸਾਂ ਕੀਤੇ ਜਾ ਰਹੀਆਂ ਨੇ ਬਦਨਾਮ ਕਰ ਰਹੇ ਕਿ ਇਹ ਪਰਾਲਾ ਤਾਂ ਜੀ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ ਆ ਕਿਉਂਕਿ ਜਿਹੜਾ ਇੱਕ ਜ਼ੋਨ ਨੂੰ ਆਪਣੇ ਝੋਨਾ ਲੱਗਦਾ ਮਾਸ ਨੂੰ ਕਰੋੜ ਮਹੀਨਾ ਮਹੀਨਾ ਲੇਟ ਹੋ ਗਿਆ ਇਹਦਾ ਰੀਜਨ ਕੱਲਾ ਇਹ ਨਹੀਂ ਕਿ ਆਪਾਂ ਵੀ ਜੀਰੀਆਂ ਨੂੰ ਲੈ ਕੇ ਬੈਠੇ ਰਹੋ ਜਦੋਂ ਤੇਜ ਧੁੱਪ ਪੈਂਦੀ ਆ ਤਾਂ ਧਰਤੀ ਜਿਹੜੀ ਤਪਦੀ ਆ ਪਾਣੀ ਆਪਦਾ ਥੱਲੇ ਚਲਾ ਜਾਂਦਾ ਆ ਆਪਾਂ ਨੂੰ ਹਰੇਕ ਨੂੰ ਇਹ ਜ਼ਿੰਮੇਵਾਰੀ ਵੰਡਣੀ ਹੈ ਵੀ ਆਪਾਂ ਪਿੰਡਾਂ ਦੇ ਵਿੱਚ ਜਿੱਥੇ ਵੀ ਜਗ੍ਹਾ ਮਿਲਦੀ ਆ ਤਾਂ ਬਹੁਤ ਵਾਰ ਆਪਾਂ ਬੂਟੇ ਲਾਈਏ ਤਾਂ ਕਿ ਇਹਦਾ ਟੈਂਪਰੇਚਰ ਇਹਨੂੰ ਘਟਾਇਆ ਜਾਵੇ ਫਿਰ ਜਿਹੜੇ ਬੂਟੇ ਲਾਏ ਸਾਧਾਰਨ ਬੂਟੇ ਨਹੀਂ ਬਹੁਤ ਨਾਲ ਦੇ ਮੱਕੀ ਮੈਡੀਕਲ ਬੂਟੇ ਨੇ ਇਹ ਫੁੱਲਾਂ ਦਾ ਵੀ ਬੂਟੇ ਵੀ ਲਾਈ ਨੇ ਜੀ ਜਿਆਦਾ ਸ਼ਾਨਦਾਰ ਬੂਟੇ ਜਾਦੇ ਨੇ ਲੋਕ ਸ਼ੌਂਦ ਹੀ ਜ਼ਿਆਦਾ ਜ਼ਰੂਰ ਤੇ ਜਿਹੜੇ ਮੁੱਖ ਮੰਤਰੀ ਭਾਗਤ ਮਾਨ ਦੇ ਦੇਸ਼ਾਂ ਦੇ ਸੜਕਾ ਮੇਰਾ ਵੀਰ ਜਸਜੀਤ ਸੋਈਆਂ ਵਾਲੇ ਦੇ ਸੜਕਾ ਮੇਰੇ ਪਿੰਡ ਦੇ ਗੁਰਜੀਤ ਸਿੰਘ ਬਾਦ ਇਹਨਾਂ ਦੇ ਸੜਕਾ ਬਹੁਤ ਹੀ ਬੜਾ ਉਪਰਾਲਾ ਕੀਤਾ ਜੀ ਪਿੰਡ ਹਰ ਪਿੰਡ ਵਿੱਚ ਚਾਹੀਦਾ ਵੈਸੇ ਤਾਂ ਇਹਨਾਂ ਨੇ ਆਪਣੇ ਵੱਲੋਂ ਖਰਚਾ ਕਰਕੇ ਪਿੰਡ 'ਚ ਜਾਲੀ ਵਿੱਦ ਜਾਲੀ ਲਾ ਕੇ ਬੂਟੇ ਲਾਉਣ ਦਾ ਇੱਚਾ ਰੱਖਿਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਤਾਂ ਜੋਸ ਨੂੰ ਇਹੀ ਅਰਜ਼ ਕਰਾਂਗੇ ਕਿ ਅੱਗੇ ਵਾਸਤੇ ਵੀ ਵੱਧ ਵੱਧ ਦਸਤ ਲਾਇਆ ਜਾ